ਭਾਈ, ਇਹ ਲੰਗਰ ਲਗਾਇਆ ਜਾਂਦਾ, ਹਰ ਸਾਲ ਲਗਾਇਆ ਜਾਂਦਾ?
ਹਾਂਜੀ ਹਾਂਜੀ, ਇਹ ਬ- ਛਬੀਲ ਦਾ ਵੀ ਚੱਲਦਾ ਮੜੀਏ ਖੁਰਦ ਵੱਲੋਂ। ਐਨ ਆਰ ਆਈ ਮੁੰਡੇ ਆ ਆਪਣੇ ਤੇ ਆਪਣੇ ਮੜੀਆ ਖੁਰਦ ਦੇ ਜਿਹੜੇ ਮੁੰਡੇ ਆ, ਤੇ ਵਧੀਆ ਚੱਲੀ ਜਾਂਦਾ ਵਾ, ਮਹੀਨੇ ਬਾਅਦ ਵੀ ਲੱਗਦਾ ਵਾ ਤੇ ਛਬੀਲ ਤੇ ਹਰ ਸਾਲ ਲੱਗਦਾ ਵਾ।
ਇਹਦੇ ਵਿੱਚ ਵੀ ਜੀ ਐਨ ਆਰ ਆਈ ਦਾ ਸਹਿਯੋਗ ਆ?
ਬਹੁਤ ਜ਼ਿਆਦਾ ਸਹਿਯੋਗ ਹੈ, ਐਨ ਆਰ ਆਈਆਂ ਦੇ ਸਿਰ ਤੇ ਹੀ ਚੱਲਣ ਡਿਆ ਕੰਮ ਸਾਰਾ।
ਵੀਰ ਜੀ, ਜਿਸ ਤਰ੍ਹਾਂ
ਜਿੱਦਾਂ ਦੀ ਮਰਜ਼ੀ ਕੋਈ ਵਿਆਹ ਕਰਨਾ ਕਿਸੇ ਦਾ, ਜਿੱਦਾਂ ਦਾ ਮਰਜ਼ੀ, ਸਾਡੀ ਇੱਕ ਟੀਮ ਬਣੀ ਆ ਬਕਾਇਦਾ।
ਅੱਛਾ, ਮੈਂ ਕਿ ਆਪਣੀ ਸੁਸਾਇਟੀ ਬਣੀ ਹੋਈ ਆ।
ਹਾਂ, ਸੁਸਾਇਟੀ ਬਣੀ ਹੋਈ ਆ ਐਨ ਆਰ I ਵੀਰ ਸਾਰੇ।
ਗਰੀਬ ਲੋਕਾਂ ਦੀ ਮਦਦ ਕਰਨ ਵਾਸਤੇ।
ਹਾਂ, ਇੱਕ ਮੁਲਾਜ਼ਮ ਵੀਰ ਆ ਆਪਣਾ ਵਿੱਚ, ਦੋ ਤਿੰਨ ਹੋਰ ਬੰਦੇ ਆ, ਵਧੀਆ ਵਧੀਆ ਘੈਂਟ ਬੰਦੇ ਵਿੱਚ ਸਾਰੇ।
ਅੱਛਾ ਵੀਰ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨਸ਼ੇ ਵਿੱਚ, ਨਸ਼ੇ ਦੀ ਦਲਦਲ ਵਿੱਚ ਫਸਦੀ ਜਾ ਰਹੀ ਆ, ਉਹਨਾਂ ਨੂੰ ਕੀ ਕੀ ਕਹਿਣਾ ਚਾਹੋਗੇ?
ਵੇਖੋ ਜੀ, ਤੁਹਾਡੇ ਸਾਹਮਣੇ ਆ, ਅਸੀਂ ਤੇ ਚੰਗੀ ਸੇਧ ਦੇਣ ਲਈ ਲੰਗਰ ਲਾਉਂਦੇ ਆ ਹਨਾ, ਤੇ ਹੁਣ ਅਗਲੀ ਪਨੀਰੀ ਨੂੰ ਸਮਝਣਾ ਚਾਹੀਦਾ ਵਾ ਇਹਨਾਂ ਗੱਲਾਂ ਨੂੰ।
ਹੋਰ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤ ਨੂੰ ਵੀ ਚੜ੍ਹਦੀ ਕਲਾ 'ਚ ਰਹਿਣ ਤੇ ਬਾਕੀ ਇੱਦਾਂ ਵੀਰਾਂ ਭਰਾਵਾਂ ਦੀ ਮਦਦ ਕਰਨ, ਜਿੰਨਾ ਹੋ ਸਕਦਾ ਵਾ ਅੰਨ ਜਲ ਦੀ ਸੇਵਾ ਕਰਨ।
ਧੰਨਵਾਦ ਜੀ।